ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਅੱਜ ਪਿੰਡ ਸੰਧਵਾਂ ਤੋਂ ਗੁਰਦੁਆਰਾ ਮਾਤਾ ਦਇਆ ਕੌਰ, ਜ਼ਿਲ੍ਹਾ ਫਰੀਦਕੋਟ
ਇਹ ਤਿੰਨ ਟਰੈਕਟਰ ਜਿਹੜੇ ਜਾ ਰਹੇ ਆ।
ਹੜ੍ਹ ਪੀੜਤਾਂ ਵਾਸਤੇ ਅੱਜ ਸਾਰੇ ਪਿੰਡ ਦੇ ਨਗਰ ਨਿਵਾਸੀਆਂ ਨੇ ਤਿਲ ਫੁੱਲ ਇਕੱਠਾ ਕਰਕੇ ਹੜ੍ਹ ਪੀੜਤਾਂ ਲਈ ਤਿੰਨ ਵੱਡੀਆਂ ਟਰਾਲੀਆਂ ਜਿਹੜੀਆਂ ਰਾਹਤ ਸਮੱਗਰੀ ਦੀਆਂ ਇੱਥੋਂ ਰਵਾਨਾ ਕੀਤੀਆਂ, ਜਿਸ ਵਿੱਚ ਪਸ਼ੂਆਂ ਵਾਸਤੇ ਚਾਰਾ ਤੇ ਜਿਹੜੇ ਹੜ੍ਹ ਪੀੜਤ ਲੋਕ ਹੈ ਉਹਨਾਂ ਵਾਸਤੇ ਖਾਣ ਪੀਣ ਦਾ ਸਮਾਨ, ਕੁਛ ਜਿਹੜੀਆਂ ਦਵਾਈਆਂ ਇਹਨਾਂ ਵਿੱਚ ਭੇਜੀਆਂ ਜਾ ਰਹੀਆਂ ਹਨ। ਇਹ ਤਿੰਨ ਟਰੈਕਟਰ ਹੈ ਜਿਹੜੇ ਪਿੰਡ ਸੰਧਵਾਂ ਤੋਂ ਨਗਰ ਨਿਵਾਸੀਆਂ ਦੀ ਕੀਤੀ ਹੋਈ ਸੇਵਾ ਇਕੱਠੀ ਅੱਜ ਇੱਥੋਂ ਰਵਾਨਾ ਹੋਏ ਹਨ। ਇਹ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਪਿੰਡ ਸੰਧਵਾਂ ਤੋਂ। ਇਹ ਨੌਜਵਾਨਾਂ ਨੇ ਇੱਥੇ ਇਕੱਠੇ ਹੋ ਕੇ ਸੇਵਾ ਇਕੱਠੀ ਕੀਤੀ ਤੇ ਅੱਜ ਇਹ ਸੇਵਾ ਪਿੰਡ ਸੰਧਵਾਂ ਤੋਂ ਰਾਹ ਹੜ੍ਹ ਪੀੜਤਾਂ ਵਾਸਤੇ ਜਾ ਰਹੀ ਹੈ। ਅਸੀਂ ਅੱਜ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅਸੀਂ ਅੱਜ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਪਿੰਡ ਸੰਧਵਾਂ, ਜ਼ਿਲ੍ਹਾ ਫਰੀਦਕੋਟ, ਮਾਤਾ ਦਇਆ ਕੌਰ ਵਿਖੇ। ਇੱਥੋਂ ਅੱਜ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਦਾ ਸਮਾਨ ਲੈ ਕੇ ਤਿੰਨ ਟਰਾਲੀਆਂ ਜਿਹੜੀਆਂ ਪਿੰਡ ਸੰਧਵਾਂ ਤੋਂ ਜਾ ਰਹੀਆਂ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਪਿੰਡ ਸੰਧਵਾਂ ਤੋਂ। ਇੱਥੇ ਹੀ ਪਿੰਡ ਸੰਧਵਾਂ ਨੇ ਸਾਰੇ ਨਗਰ ਨੇ ਸੇਵਾ ਕਰ ਕੀਤੀ ਹੈ। ਇਹ ਲੰਗਰ ਵਾਸਤੇ ਸੇਵਾ ਹੈ ਤੇ ਵਿੱਚ ਹੀ ਮੈਡੀਕਲ ਤੇ ਹੋਰ ਵੀ ਹਰ ਪ੍ਰਕਾਰ ਦੀ ਸੇਵਾ ਹੈ ਜਿਹੜੀ ਇਹ ਪਿੰਡ ਸੰਧਵਾਂ ਤੋਂ ਜਾ ਰਹੇ ਹੈ, ਪੂਰੇ ਨਗਰ ਵੱਲੋਂ ਕੀਤੀ ਗਈ ਹੈ। ਤੇ ਜਿਹੜੇ ਉੱਥੇ ਲੋਕ ਵਿਚਾਰੇ ਫਸੇ ਹੋਏ ਆ, ਤੇ ਉਹਨਾਂ ਵਾਸਤੇ ਅਸੀਂ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਵੀ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇਹ ਪਿੰਡ ਸੰਧਵਾਂ ਤੋਂ ਹੜ੍ਹ ਪੀੜਤਾਂ ਵਾਸਤੇ ਸੇਵਾ ਜਾ ਰਹੀ ਹੈ। ਹੁਣ ਜਿਹੜਾ ਹੜ੍ਹ ਹੜ੍ਹ ਪੀੜਤ ਸਮੱਗਰੀ ਜਾ ਰਹੀ ਹੈ, ਉਹਦੇ ਵਾਸਤੇ ਪਿੰਡ ਸੰਧਵਾਂ ਤੋਂ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਹੋ ਰਹੀ ਹੈ। ਇਸ ਉਪਰੰਤ ਇੱਥੋਂ ਇਹ ਚਾਲੇ ਪਾਉਣਗੇ।
ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਤੁਹਾਡਾ ਅੱਗੇ ਅਰਦਾਸ ਸਰਨਾਈ ਜੀ ਤੁਮ ਸਭ ਤੇਰਾ ਕੋ ਨਾਮ ਜਾਣਨ ਬਾਬਾ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹ ਦਸਵਾਂ ਗੁਰੂ ਗ੍ਰੰਥ ਸਿਮਰ ਕੈ ਗੁਰੂ ਨਾਨਕ ਜੀ ਧਿਆਇ ਸਰਬ ਅਰਦਾਸ। ਰਾਮਦਾਸਾਂ ਹੋਈ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿਕ੍ਰਿਸ਼ਨ ਧਿਆਈਐ ਜੋ ਡਿਠੇ ਸਭ ਸੁਖ ਦਾਇਕ ਤੇਗ ਬਹਾਦਰ ਸਿਮਰ ਅਰਜਨ ਸਾਹਿਬ ਧਿਆਈ ਸ੍ਰੀ ਸਾਹਿਬ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ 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 ਦਰਸ਼ਨ ਬੇਦੀ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਵਾਹਿਗੁਰੂ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਬੈ ਸੁ ਮਾਨਸ ਮਾਰੇ ਤੇਰੀ। ਸਤਿਗੁਰੂ ਪਾਤਸ਼ਾਹ ਜੀ ਸਾ ਸੇਵਾ ਕੀਤੀ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਦਾਤਾਰ ਪਾਤਸ਼ਾਹ ਆਪ ਜੀ ਦੇ ਦਰ ਦੇ ਸੇਵਕਾਂ ਨੇ ਰਲ ਮਿਲ ਕੇ, ਸਮੂਹ ਨਗਰ ਸੰਧਵਾਂ ਦੀ ਸੰਗਤ ਨੇ ਰਲ ਮਿਲ ਕੇ ਆਪ ਜੀ ਦਾ ਓਟ ਆਸਰਾ ਲਿਆ। ਆਪ ਜੀ ਦਾ ਓਟ ਆਸਰਾ ਲੈ ਕਰਕੇ ਦਾਤਾਰ ਪਾਤਸ਼ਾਹ ਜੀ ਸਮੂਹ ਨਗਰ ਸੰਧਵਾਂ ਦੀ ਸੰਗਤ ਦਾਤਾਰ ਪਾਤਸ਼ਾਹ ਜੀ ਹੜ੍ਹ ਪੀੜਤਾਂ ਦੇ ਵਾਸਤੇ ਆਪ ਜੀ ਦੀ ਕਿਰਪਾ ਦੇ ਸਦਕਾ ਰਸਤਾਂ ਵਸਤਾਂ ਲੈ ਕਰਕੇ ਜਾ ਰਹੀਆਂ ਨੇ। ਸਤਿਗੁਰੂ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਨੀ, ਮਿਹਰ ਭਰਿਆ ਹੱਥ ਰੱਖ ਕੇ ਦਾਤਾਰ ਪਾਤਸ਼ਾਹ ਜੀ ਇੱਥੇ ਸੇਵਾ ਨੂੰ ਥਾਂ ਪਾਉਣਾ, ਨਗਰ ਦੇ ਵਿੱਚ ਸੁੱਖ ਸ਼ਾਂਤੀ ਇਤਫਾਕ ਬਖਸ਼ਿਸ਼ ਕਰਨੀ। ਸਤਿਗੁਰੂ ਪਾਤਸ਼ਾਹ ਇਹਨਾਂ ਹੜ੍ਹਾਂ ਦੀ ਮਾਰ ਤੋਂ ਨਿਜਾਤ ਦਵਾ ਕੇ ਦਾਤਾਰ ਪਾਤਸ਼ਾਹ ਜੀ ਦੁਬਾਰਾ ਇਸ ਪੰਜਾਬ ਨੂੰ ਹਰਿਆ ਭਰਿਆ ਕਰਕੇ ਦਾਤਾਰ ਪਾਤਸ਼ਾਹ ਆਪਣੇ ਦਰ ਦੀਆਂ ਖੁਸ਼ੀਆਂ ਤੇ ਖੇੜੇ ਬਖਸ਼ਿਸ਼ ਕਰੋ। ਇਸ ਵਕਤ ਸੰਗਤਾਂ ਨੂੰ ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਜੋ ਜੀ ਆਪ ਜੀ ਚਰਨ ਸ਼ਰਨ ਆਵੇ ਸੋ ਰਾਜੀ ਜਾਵੇ, ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।
ਅੱਜ ਪਿੰਡ ਸੰਧਵਾਂ ਤੋਂ ਤਿੰਨ ਟਰਾਲੀਆਂ ਜਿਹੜੀਆਂ ਹੜ੍ਹ ਪੀੜਤਾਂ ਵਾਸਤੇ ਸੇਵਾ ਲਈ ਜਾ ਰਹੀਆਂ ਤੇ ਪੂਰੇ ਨਗਰ ਨੇ ਇਕੱਠੇ ਹੋ ਕੇ ਸੇਵਾ ਕੀਤੀ ਹੈ। ਤੇ ਆਓ ਆਪਾਂ ਗੱਲਬਾਤ ਵੀ ਕਰਦੇ ਹਾਂ। ਇੱਥੇ ਬਹੁਤ ਜਿਹੜੇ ਸੱਜਣ ਹੈ ਸੇਵਾ ਵਾਲੇ ਖੜੇ ਆ। ਹਾਂ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਸੇਵਾ ਜਾ ਰਹੀ ਹੈ, ਇੱਥੇ ਵੀ ਪਿੰਡ ਸੰਧਵਾਂ ਤੋਂ ਨਗਰ ਨੇ ਇਕੱਠੇ ਹੋ ਕੇ ਸੇਵਾ ਕੀਤੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਸਮੁੱਚੇ ਪਿੰਡ ਸੰਧਵਾਂ ਦੇ ਨਗਰ ਸੰਗਤ ਨੇ ਇਕੱਠੇ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਕੁਝ ਸਮੱਗਰੀ ਇਕੱਠੀ ਕਰਕੇ ਤਿੰਨ ਟਰਾਲੀਆਂ ਨੌ ਸਾਡੇ ਨੌਜਵਾਨ ਵੀਰ ਲੈ ਕੇ ਚੱਲੇ ਆ। ਇਹਨਾਂ ਨੇ ਬੜੇ ਉਤਸ਼ਾਹ ਨਾਲ ਸਾਰੀ ਇਹ ਸਮੱਗਰੀ ਪਿੰਡ 'ਚੋਂ ਇਕੱਠੀ ਕਰਕੇ ਤੇ ਇਹ ਅੱਜ ਮੱਲਾਂ ਵਾਲੇ ਦੇਣ ਵਾਸਤੇ ਚੱਲੀ ਆ ਸਾਰੀ ਸੰਗਤ।
ਕੀ ਕੀ ਇਹਦੇ ਵਿੱਚ ਚਰਨਜੀਤ ਜੀ, ਕੀ ਕੀ ਸਮੱਗਰੀ ਹੈ ਜਿਹੜੀ ਕਿ ਅਸੀਂ ਰਾਹਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਅਸੀਂ ਸ- ਪਿੰਡ ਸੰਧਵਾਂ ਤੋਂ ਨਗਰ ਨਿਵਾਸੀ ਸਾਰਾ ਇਕੱਠਾ ਹੋ ਕੇ ਜੋ ਵੀ ਟੈਲੀਫੋਨ ਦੀ ਭੇਟਾ ਲੈ ਕੇ ਚੱਲੇ ਆ, ਅਸੀਂ ਚਾਹੁੰਦੇ ਆ ਕਿ ਉਹਨਾਂ ਦੇ ਘਰ ਪਹੁੰਚੇ ਜਿਨ੍ਹਾਂ ਕੋਲੇ ਅੱਜ ਤੱਕ ਕੋਈ ਵੀ ਕਿਸੇ ਕਿਸਮ ਦਾ ਸਮਾਨ ਨਹੀਂ ਪਹੁੰਚਿਆ। ਇਸ ਦੇ ਵਿੱਚ ਤੂੜੀ ਹੈ, ਹਰੇ ਪਸ ਪੱਠੇ ਆ, ਪ- ਦੂਜਾ ਦਾਣਾ ਹੈ, ਚੋਕਰ, ਬਾਕੀ ਸਾਰੀ ਰਾਸਤਾ ਹੈ ਜਿਹਦੇ ਵਿੱਚ ਰਸੋਈ ਦਾ ਸਾਰਾ ਸਮਾਨ ਆ ਜਾਂਦਾ ਹੈ।
ਹੋਰ ਵੀ ਸਾਡੇ ਨਾਲ
ਮੈਡੀਕਲ ਸਟੋਰ ਵੀ ਨਾਲ ਹੈ ਇਹਦੇ ਵਿੱਚ।
ਹੋਰ ਵੀ ਸਾਡੇ ਨਾਲ ਵੀਰ ਹੈ ਜਿਹੜੇ ਨੌਜਵਾਨਾਂ ਨੇ ਇੱਥੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨਦੀਪ ਜੀ, ਕੀ ਕੀ ਸੇਵਾ ਅ, ਜਿਹੜੀ ਇਹਦੇ ਵਿੱਚ ਟਰਾਲੀਆਂ ਦੇ ਵਿੱਚ ਭਰ ਕੇ ਅੱਜ ਤੁਸੀਂ ਲਿਜਾ ਰਹੇ ਆ ਹੜ੍ਹ ਪੀੜਤਾਂ ਵਾਸਤੇ, ਉਹਦੇ ਬਾਰੇ ਦੱਸੋ।
ਹੜ੍ਹ ਪੀੜਤਾਂ ਵਾਸਤੇ ਜੀ ਸਾਰੇ ਪਿੰਡ ਵੱਲੋਂ ਜੋ ਵੀ ਸਮੱਗਰੀ ਇਕੱਠੀ ਕੀਤੀ ਗਈ ਹੈ, ਇਹਦੇ ਵਿੱਚ ਰਾਸ਼ਨ ਆ ਜੀ, ਤੂੜੀ ਆ ਪਸ਼ੂਆਂ ਵਾਸਤੇ ਤੇ ਫੀਡ ਦੇ ਗੱਟੇ ਆ ਜੀ, ਤੇ ਨਾਲ ਜਿਹੜਾ ਆਪਣਾ ਘਰ ਦਾ ਹੋਰ ਵੀ ਸਮਾਨ ਜਿਹਦੇ ਵਿੱਚ ਆਟਾ ਹੋ ਗਿਆ, ਘਿਓ, ਅ, ਤੇਲ ਹੋ ਗਿਆ, ਹੋਰ ਬਹੁਤ ਸਾਰਾ ਦਾਲਾਂ, ਚੌਲ, ਜੋ ਵੀ ਸਾ- ਰਾਸ਼ਨ ਦੇ ਵਿੱਚ ਆ ਜਾਂਦਾ ਸਮਾਨ ਜੀ, ਸਾਰਾ ਹੀ ਆਪਾਂ ਉੱਥੇ ਲੈ ਕੇ ਚੱਲੇ ਆ ਤੇ ਉਮੀਦ ਕਰਦੇ ਆ ਵੀ ਵਾਹਿਗੁਰੂ ਇਸ ਤੋਂ ਬਾਅਦ ਵੀ ਸਾਡੀ ਜਿਹੜੀ ਸੇਵਾ ਉਹ ਜ਼ਰੂਰ ਲਾਊਗਾ। ਫਿਲਹਾਲ ਦੀ ਤਾਂ ਅਸੀਂ ਇਹ ਜਿਹੜਾ ਸਮਾਨ ਆ ਉਹ ਉੱਥੇ ਲੈ ਕੇ ਜਾ ਰਹੇ ਹਾਂ ਜੀ।
ਹਲੇ ਵੀ ਲੋਕਾਂ ਦੇ ਆਪਦੇ ਘਰਾਂ ਦੇ ਵਿੱਚ ਵੀ ਕਈਆਂ ਦੇ ਨੁਕਸਾਨ ਹੋਇਆ, ਫੇਰ ਵੀ ਵੱਧ ਚੜ੍ਹ ਕੇ ਆ ਜਿਹੜੇ ਪਿੰਡ ਸੰਧਵਾਂ ਦੇ ਇਹ ਲੋਕ ਆ ਜਿਹੜੇ ਸੇਵਾ ਕਰਨ ਵਾਸਤੇ ਪਹੁੰਚ ਰਹੇ ਆ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਮੈਂ ਤਾਂ ਇਹੀ ਅਰਦਾਸ ਅ, ਬੇਨਤੀ ਕਰਨਾ ਚਾਹੁੰਦਾ ਸਾਰੇ ਪੰਜਾਬ ਨੂੰ ਵੀ ਆਪਣੇ ਜਿਹੜੇ ਭਰਾ ਡੁੱਬੇ ਆ, ਵੱਧ ਚੜ ਕੇ ਸਾਰੇ ਪੰਜਾਬ ਨੂੰ ਰਲ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਦਾ ਖਾਲਸਾ।
ਸਾਰੇ ਵੇਖੋ ਜਵਾ- ਨੌਜਵਾਨ ਵੀ ਇਕੱਠੇ ਆ ਇਹਦੇ ਵਿੱਚ, ਸਾਰੇ ਪਿੰਡ ਵਾਸੀ ਵੀ ਆ। ਇਹਨਾਂ ਨੇ ਇਹ ਸੇਵਾ ਜਿਹੜੀ ਹੁਣ ਇਹ ਟਰੈਕਟਰ ਚਲਾ ਕੇ ਅ, ਸੇਵਾ ਕਰਨ ਵਾਸਤੇ ਜਾ ਰਹੇ ਆ। ਵਾਹਿਗੁਰੂ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।